ਉਧਰ ਦੁਨੀਆ ਦਾ ਮਹਾਨ kabaddi palajalalpuria ਪਾਲਾ ਗਰਾਊਂਡ 'ਚ ਆ ਗਿਆ।
ਇਸ ਕਬੱਡੀ ਕੱਪ ਦੇ। ਜਿਹੜੇ ਜਿਹੜੇ ਪਾਲੇ ਜਲਾਲਪੁਰੀਏ ਨੂੰ ਪਿਆਰ ਕਰਦੇ, ਇੱਕ ਵਾਰੀ ਫਿਰ।
ਵਾਹ, ਡਾਕਟਰ ਮੱਘਰ ਸਿਹਾਲ ਵੀ ਆ ਗਿਆ। ਜਲਾਲਪੁਰੀਏ ਪਾਲੇ ਦਾ ਪਿਆਰ ਕਹਿੰਦੇ ਡਾਕਟਰ ਮੱਘਰ ਸਿਹਾਲ ਦੇ ਨਾਲ ਹੈ। ਸਿਹਾਲ ਵਾਲਾ ਮੱਘਰ ਕਹਿੰਦਾ ਵੀ ਇੱਕ ਫਰਵਰੀ ਨੂੰ ਸਿਹਾਲ ਦੇ ਵਿੱਚ ਵੀ ਜਲਾਲਪੁਰੀਆ ਪਾਲਾ ਕਹਿੰਦੇ ਕਹਿਰ ਕਰੂਗਾ। ਮਹਾਨ ਕਬੱਡੀ ਪਲੇਅਰ ਜਲਾਲਪੁਰੀਆ ਪਾਲਾ ਕਹਿੰਦੇ ਅੱਜ ਦੇ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਫਾਈਨਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਉਣ, ਫਾਈਨਲ ਦੀਆਂ ਟੀਮਾਂ। ਵਾਰੀ ਫੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ, ਕਿਆ ਬਾਤ ਹੈ, ਸਤਿਕਾਰ ਹੈ। ਰਸ਼ਮੀਤ ਦੁਗਾਲ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਸਰਦਾਰ ਸੇਵਾ ਸਿੰਘ ਜੀ ਰਾਣੇ ਨੇ ਇਹ ਅਨਾਉਂਸਮੈਂਟ ਕਰਾਈ ਹੋਈ ਹੈ ਵੀ ਜਿੰਨਾ ਟਾਈਮ ਸਰਹਾਲਾ ਰਣੂਆ ਖੇਡੂਗੀ ਤੇ ਹਰ ਸਾਲ ਰਸ਼ਮੀਤ ਦੁਗਾਲ ਦਾ ਇੱਕ ਲੱਖ ਦੀ ਨਗਦ ਰਾਸ਼ੀ ਦੇ ਨਾਲ ਜਿਹੜਾ ਮਾਣ ਸਨਮਾਨ ਮੇਰੇ ਵੀਰੋ ਉਹ ਹੋਇਆ ਕਰੇਗਾ। ਅੱਜ ਇੱਕ ਲੱਖ ਦੀ ਨਗਦ ਰਾਸ਼ੀ ਦੇ ਨਾਲ ਇਹ ਮਾਣ ਸਨਮਾਨ ਜਿਹੜਾ ਹੈ ਮੇਰੇ ਵੀਰੋ ਕੀਤਾ ਗਿਆ। ਇਧਰ ਸਾਡਾ ਵੀਰ ਦੀਪ ਢੰਡਵਾੜ ਤੇ ਨਾਲ ਬਿੰਦਰ ਟੰਡਿਆਲ ਆਸਟ੍ਰੇਲੀਆ ਤੋਂ ਸਾਡੇ ਭਰਾ ਨੇ, ਪਾਲ ਭੰਗੂ ਉਹਨਾਂ ਦੇ ਦੋਸਤ ਨੇ, ਬਿੱਟੂ ਦੁਗਾਲ ਨੂੰ ਛੋਟੇ ਛੋਟੇ ਹੁੰਦੇ ਵੇਖਦੇ ਰਹੇ ਹੈ। ਉਹਨਾਂ ਵੱਲੋਂ ਪੰਜਾਹ ਹਜ਼ਾਰ ਦੇ ਨਾਲ ਇਹ ਜਿਹੜਾ ਰਸ਼ਮੀਤ ਦੁਗਾਲ ਦਾ ਮਾਣ ਸਨਮਾਨ ਜਿਹੜਾ ਹੈ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਪੰਜਾਹ ਹਜ਼ਾਰ ਰੁਪਇਆ ਸਰਦਾਰ ਸੇਵਾ ਸਿੰਘ ਜੀ ਰਾਣਾ ਵੱਲੋਂ ਇਸ ਕਬੱਡੀ ਕੱਪ ਦੇ ਲਈ ਆਇਆ ਹੈ। ਤੇ ਸਭ ਤੋਂ ਵੱਡੀ ਗੱਲ, ਕੱਲ ਗੁਲਾਮ ਅਬਾਸ ਬੱਟ ਦਾ ਫੋਨ ਆਇਆ, ਕਹਿੰਦਾ ਵੀ ਅਸੀਂ ਨਨਕਾਣਾ ਸਾਹਿਬ ਦੇ ਵਿੱਚ ਕੱਪ ਕਰਵਾ
ਮਾਲਵਿੰਦਰ ਨਿਹਾਲ ਵਾਲਾ ਕਹਿੰਦਾ ਜੇ ਲਖੇ ਦਾ ਪੁੱਤਰ, ਨਿਹਾਲਗੜ੍ਹ ਵਾਲਾ ਕਹਿੰਦਾ ਹੈ ਜੇ ਲਾਖੇ ਦਾ ਪੁੱਤਰ।
ਉਹ ਕਹਿੰਦੇ ਵੀ ਅਸੀਂ ਨਨਕਾਣਾ ਸਾਹਿਬ ਦੇ ਵਿੱਚ ਕੱਪ ਕਰਵਾ ਰਹੇ ਹਾਂ ਤੇ ਜਿਹਦਾ ਪਹਿਲਾ ਪ੍ਰਾਈਜ਼ ਸੱਤ ਲੱਖ ਹੈ ਮੇਰੇ ਵੀਰੋ, ਉਹ ਪਹਿਲਾ ਪ੍ਰਾਈਜ਼ ਵੀ ਸਰਦਾਰ ਸੇਵਾ ਸਿੰਘ ਰਾਣੇ ਵੱਲੋਂ ਦਿੱਤਾ ਜਾ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸੇਵਾ ਸਿੰਘ ਰਾਣੇ ਦੀ ਕੱਲੇ ਪੰਜਾਬ ਦੀ ਕਬੱਡੀ ਨੂੰ ਦੇਣ ਨਹੀਂ, ਉਹ ਪਾਕਿਸਤਾਨ ਦੇ ਵਿੱਚ ਵੀ ਖਿਡਾਰੀਆਂ ਨੂੰ ਪ੍ਰਮੋਟ ਕਰਦਾ ਹੈ, ਉਹ ਕੈਨੇਡਾ ਦੇ ਵਿੱਚ ਗਏ ਖਿਡਾਰੀਆਂ ਦਾ ਵੀ ਮੇਰੇ ਵੀਰੋ ਵੱਧ ਚੜ੍ਹ ਕੇ ਸਤਿਕਾਰ ਕਰਦਾ ਹੈ। ਦਰਵੇਸ਼ ਬੰਦਾ ਹੈ, ਸੱਚਾ ਆਸ਼ਿਕ ਹੈ ਖੇਡ ਕਬੱਡੀ ਦਾ। ਆਓ ਮੇਰੇ ਵੀਰੋ।